ਪੰਜਾਬ ਦੇ ਵਿੱਚ ਕਿਸਾਨਾਂ ਲਈ ਖੇਤੀਬਾੜੀ ਲਈ ਖੁਸ਼ਖਬਰੀ ਕਿ ਪੰਜਾਬ ਦੇ ਵਿੱਚ ਲਗਭਗ ਵੀਹ ਹਜ਼ਾਰ ਦੇ ਕਰੀਬ ਮੋਟਰ ਕਨੈਕਸ਼ਨ ਤਿੰਨ ਹਾਰਸ ਪਾਵਰ, ਪੰਜ ਹਾਰਸ ਪਾਵਰ, ਸਾਢੇ ਸੱਤ ਹਾਰਸ ਪਾਵਰ ਤੇ ਦਸ ਹਾਰਸ ਪਾਵਰ ਦੇ ਮੋਨੋ ਬਲਾਕ ਤੇ ਸਮਰਸੀਬਲ ਦੋਨਾਂ ਦੀ ਜੋ ਸਕੀਮ ਹੈ, ਉਹ ਪੀਐਮ ਕੁਸਮ ਸਕੀਮ ਕੰਪੋਨੈਂਟ ਵੀ ਤੇ ਪੇਡਾ, ਜੋ ਪੰਜਾਬ ਊਰਜਾ ਵਿਕਾਸ ਏਜੰਸੀ ਹੈ, ਉਹਦੇ ਰਾਹੀਂ ਵੀਹ ਹਜ਼ਾਰ ਦੇ ਵੀਹ ਹਜ਼ਾਰ ਜਿਹੜੇ ਮੋਟਰ ਕਨੈਕਸ਼ਨ ਹੈ ਉਹ ਸਬਸਿਡੀ ਤੇ ਜਾਰੀ ਕੀਤੇ ਗਏ ਨੇ, ਜਿਹਦੇ ਵਿੱਚ ਆਮ ਸ਼੍ਰੇਣੀ ਜਿਹੜੀ ਜਨਰਲ ਕੈਟਾਗਰੀ ਹੈ ਉਹਨੂੰ ਸੱਠ ਪਰਸੈਂਟ ਸਬਸਿਡੀ ਤੇ ਅਨੁਸੂਚਿਤ ਜਾਤੀਆਂ ਲਈ ਅੱਸੀ ਪਰਸੈਂਟ ਸਬਸਿਡੀ ਹੈ। ਇਹ ਸੋਲਰ ਪੰਪ ਜੋ ਤਿੰਨ ਹਾਰਸ ਪਾਵਰ, ਪੰਜ, ਸਾਢੇ ਸੱਤ ਤੇ ਦਸ ਹਾਰਸ ਪਾਵਰ ਦੇ ਮੋਨੋ ਬਲਾਕ ਤੇ ਸਮਰਸੀਬਲ ਦੋਨੋਂ ਹੀ ਇਹ ਜਾਰੀ ਕੀਤੇ ਗਏ ਨੇ। ਕਿਸਾਨ ਵੀਰੋ, ਜੇ ਆਪਾਂ ਬਲਾਕਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੁੱਲ ਸੈਂਤੀ ਬਲਾਕਾਂ ਦੇ ਲਈ ਇਹ ਜਿਹੜੀ ਆਫਰ ਆ ਜਾਂ ਕਹੀਏ ਇਹ ਜਿਹੜੀ ਸਕੀਮ ਹੈ ਉਹ ਲਾਗੂ ਹੋਊਗੀ ਪੰਜਾਬ ਦੇ ਸੈਂਤੀ ਬਲਾਕਾਂ 'ਚ। ਮੈਂ ਜ਼ਿਲ੍ਹੇਵਾਰ ਇਹਨਾਂ ਦਾ ਨਾਮ ਦੱਸੂਗਾ ਤੁਹਾਨੂੰ। ਬਠਿੰਡਾ ਜ਼ਿਲ੍ਹੇ ਦੇ ਲਈ ਤਲਵੰਡੀ ਸਾਬੋ, ਸੰਗਤ ਤੇ ਰਾਮਪੁਰਾ ਬਲਾਕ। ਫਾਜ਼ਿਲਕਾ ਜ਼ਿਲ੍ਹੇ ਦੇ ਲਈ ਅਬੋਹਰ, ਅਰਨੀਵਾਲਾ, ਸ਼ੇਖ ਸੁਬਨਮਪੁਰ, ਫਾਜ਼ਿਲਕਾ ਤੇ ਖੂਈਆਂ ਸਰਵਰ। ਫਿਰੋਜ਼ਪੁਰ ਦਾ ਕੱਲਾ ਮਖੂ ਬਲਾਕ ਹੈ। ਸ਼੍ਰੀ ਮੁਕਤਸਰ ਸਾਹਿਬ ਦਾ ਗਿੱਦੜਬਾਹਾ, ਲੰਬੀ, ਮਲੋਟ ਤੇ ਸ਼੍ਰੀ ਮੁਕਤਸਰ ਸਾਹਿਬ ਚਾਰ ਬਲਾਕ ਨੇ। ਗੁਰਦਾਸਪੁਰ ਦਾ ਦੁਰਾਂਗਲਾ, ਦੀਨਾਨਗਰ, ਸ਼੍ਰੀ ਹਰਗੋਬਿੰਦਪੁਰ ਤਿੰਨ ਬਲਾਕ ਨੇ। ਪਠਾਨਕੋਟ ਦੇ ਧਾਰ ਕਲਾਂ, ਪਠਾਨਕੋਟ, ਸੁਜਾਨਪੁਰ, ਬਮਿਆਲ, ਘਰੋਟਾ, ਨਰੋਟ, ਜੈਮਲ ਸਿੰਘ ਇਹ ਬਲਾਕ ਨੇ। ਹੁਸ਼ਿਆਰਪੁਰ ਦੇ ਉਸ ਤੋਂ ਬਾਅਦ ਜੇ ਮੈਂ ਦੇਖਾਂ ਤਾਂ ਹੁਸ਼ਿਆਰਪੁਰ ਟੂ, ਭੁੰਗਾ, ਹਾਜੀਪੁਰ, ਤਲਵਾੜਾ, ਮੁਕੇਰੀਆਂ ਤੇ ਮਾਹਿਲਪੁਰ, ਇਹਨਾਂ ਬਲਾਕਾਂ ਦੇ ਵਿੱਚ ਇਹ ਸਕੀਮ ਲਾਗੂ ਹੈ। ਸ਼ਹੀਦ ਭਗਤ ਸਿੰਘ ਨਗਰ ਦੀ ਗੱਲ ਕਰਾਂ ਤਾਂ ਬਲਾਚੌਰ ਤੇ ਸੜੋਆ, ਰੋਪੜ ਦੇ ਰੋਪੜ, ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਓਨਲੀ ਮਾਜਰੀ ਬਲਾਕ ਹੈ। ਮਾਨਸਾ ਜ਼ਿਲ੍ਹੇ ਦੇ ਤਿੰਨ ਬਲਾਕ ਹੈ, ਝੁਨੀਰ, ਬੁਢਲਾਡਾ ਤੇ ਸਰਦੂਲਗੜ੍ਹ। ਪਟਿਆਲਾ ਦੇ ਘਨੌਰ ਬਲਾਕ ਹੈ। ਤਾਂ ਇਹ ਸੈਂਤੀ ਬਲਾਕਾਂ ਦੇ ਵਿੱਚ ਜਿਹੜੀ ਇਹ ਪੀਐਮ ਕੁਸਮ ਕੰਪੋਨੈਂਟ ਵੀ ਅਧੀਨ ਜੋ ਪੇਡਾ ਪੰਜਾਬ ਸਰਕਾਰ ਵੱਲੋਂ, ਪੰਜਾਬ ਊਰਜਾ ਵਿਕਾਸ ਏਜੰਸੀ ਵੱਲੋਂ ਜੋ ਵੀਹ ਹਜ਼ਾਰ ਕਨੈਕਸ਼ਨ ਹੈ, ਟਿਊਬਵੈੱਲ ਕਨੈਕਸ਼ਨ ਇਹ ਜਾਰੀ ਕੀਤੇ ਗਏ ਆ ਸੋਲਰ ਦੇ, ਜਿਹਦੇ ਵਿੱਚ ਤਿੰਨ, ਪੰਜ, ਸਾਢੇ ਸੱਤ ਤੇ ਦਸ ਹਾਰਸ ਪਾਵਰ ਦੇ ਜਿਹੜੇ ਮੋਟਰ ਕਨੈਕਸ਼ਨ ਹੈ ਉਹ ਦਿੱਤੇ ਜਾਣਗੇ। ਤਾਂ ਕਿਸਾਨ ਵੀਰੋ, ਇੱਕ ਵਾਰੀ ਮੈਂ ਤੁਹਾਨੂੰ ਉਹ ਜ਼ਰੂਰ ਦੱਸ ਦਿਆਂ ਵੀ ਕਿਸਾਨਾਂ ਦੇ ਹਿੱਸੇ ਦਾ ਕਿੰਨਾ ਰਹੂਗਾ ਤੇ ਰਾਖਵੀਂ ਕੀਮਤ ਇਹਦੀ ਕੀ ਹੈ। ਤਾਂ ਜੇ ਮੈਂ ਤਿੰਨ ਦੇ ਹਾਰਸ ਪਾਵਰ ਦੇ ਸਮਰਸੀਬਲ ਦੀ ਆਪਾਂ ਪਹਿਲਾਂ ਗੱਲ ਕਰਦੇ ਹਾਂ, ਤਿੰਨ ਹਾਰਸ ਪਾਵਰ ਦੇ ਸਮਰਸੀਬਲ ਦੀ ਜਿਹੜੀ ਕੁੱਲ ਰਾਖਵੀਂ ਕੀਮਤ ਹੈ ਉਹ ਦੋ ਲੱਖ ਤਰਾਨਵੇਂ ਸੌ ਬਾਨਵੇਂ ਰੁਪਏ ਹੈ। ਜਨਰਲ ਸ਼੍ਰੇਣੀ ਲਈ ਉਹ ਪਚਾਨਵੇਂ ਹਜ਼ਾਰ ਅਠੱਤਰ ਰੁਪਏ 'ਚ ਲੱਗੂਗਾ ਤੇ ਅਨੁਸੂਚਿਤ ਜਾਤੀ ਲਈ ਹੈ ਜਿਹੜਾ ਉਹ ਛਪੰਜਾ ਹਜ਼ਾਰ ਨੌ ਸੌ ਚੁਹੱਤਰ ਰੁਪਏ ਦੇ ਵਿੱਚ ਲੱਗੂਗਾ। ਇਸੇ ਤਰ੍ਹਾਂ ਪੰਜ ਹਾਰਸ ਪਾਵਰ ਦੀ ਜੇ ਗੱਲ ਕਰਾਂ ਤਾਂ ਉਹਦੀ ਰਾਖਵੀਂ ਕੀਮਤ ਹੈ ਜਿਹੜੀ ਤਿੰਨ ਲੱਖ ਅਠੱਤੀ ਸੌ ਛਿਆਲੀ ਰੁਪਏ ਹੈ।
ਆਮ ਜਨਰਲ ਕੈਟਾਗਰੀ ਲਈ, ਆਮ ਸ਼੍ਰੇਣੀ ਹੈ ਜਿਹੜੀ, ਉਹਦੇ ਲਈ ਇੱਕ ਲੱਖ ਸਤਾਈ ਹਜ਼ਾਰ ਸੱਤ ਸੌ ਛਿਆਲੀ ਰੁਪਏ ਰਹੂਗਾ ਤੇ ਜਿਹੜੀ ਅਨੁਸੂਚਿਤ ਜਾਤੀਆਂ ਉਹਨਾਂ ਲਈ ਘੱਟੋ ਘੱਟ ਹੈ ਜਿਹੜਾ ਉਣਹੱਤਰ ਹਜ਼ਾਰ ਤੇ ਛਿਆਲੀ ਰੁਪਏ। ਇਸੇ ਤਰ੍ਹਾਂ ਸਾਢੇ ਸੱਤ ਹਾਰਸ ਪਾਵਰ ਦੀ ਜੇ ਗੱਲ ਕਰੀਏ, ਉਹਦੀ ਰਾਖਵੀਂ ਕੀਮਤ ਆ ਜਿਹੜੀ ਚਾਰ ਲੱਖ ਪੰਦਰਾਂ ਹਜ਼ਾਰ ਤਿੰਨ ਸੌ ਸੱਤਰ ਰੁਪਏ ਰਹੂਗੀ। ਜਨਰਲ ਕੈਟਾਗਰੀ ਲਈ ਉਹ ਰਹੂਗਾ ਇੱਕ ਲੱਖ ਛਿਹੱਤਰ ਹਜ਼ਾਰ ਛੇ ਸੌ ਛਿਆਸੀ ਰੁਪਏ, ਇੱਕ ਲੱਖ ਛਿਹੱਤਰ ਹਜ਼ਾਰ ਛੇ ਸੌ ਛਿਆਸੀ, ਛਿਆਸੀ, ਔਰ ਜਨਰਲ ਰਹੂਗਾ ਕੈਟਾਗਰੀ ਲਈ, ਔਰ ਜਿਹੜੀ ਅਨੁਸੂਚਿਤ ਜਾਤੀਆਂ ਲਈ ਇਹ ਰਹੂਗਾ ਸਤਾਨਵੇਂ ਹਜ਼ਾਰ ਇੱਕ ਸੌ ਪੱਚੀ ਰੁਪਏ। ਇਸੇ ਤਰ੍ਹਾਂ ਜਿਹੜਾ ਦਸ ਹਾਰਸ ਪਾਵਰ ਦਾ ਕਨੈਕਸ਼ਨ ਆ, ਉਹ ਉਹਦੀ ਰਾਖਵੀਂ ਕੀਮਤ ਆ ਪੰਜ ਲੱਖ ਸਤਵੰਜਾ ਹਜ਼ਾਰ ਛੇ ਸੌ ਵੀਹ ਰੁਪਏ, ਜਨਰਲ ਕੈਟਾਗਰੀ ਲਈ ਤਿੰਨ ਲੱਖ ਅਠਾਰਾਂ ਹਜ਼ਾਰ ਨੌ ਸੌ ਛੱਤੀ ਰੁਪਏ ਤੇ ਅਨੁਸੂਚਿਤ ਜਾਤੀਆਂ ਲਈ ਜਿਹੜੀ ਉਹਦੀ ਕੀਮਤ ਰਹੂਗੀ ਦੋ ਲੱਖ ਉਨਤਾਲੀ ਹਜ਼ਾਰ ਤਿੰਨ ਸੌ ਪਝੱਤਰ ਰੁਪਏ। ਹੁਣ ਇੱਥੇ ਮੈਂ ਇਹ ਵੀ ਦੱਸ ਦਿਆਂ, ਜਿਹੜੀ ਇਹਨਾਂ ਚੋਂ ਰਾਖਵਾਂਕਰਨ ਕੀਤਾ ਗਿਆ ਕੁੱਲ ਵੀਹ ਹਜ਼ਾਰ ਕਨੈਕਸ਼ਨਾਂ ਦੇ ਵਿੱਚੋਂ, ਤਾਂ ਜਿਹੜਾ ਤਿੰਨ ਹਜ਼ਾਰ ਜਿਹੜਾ ਰਾਖਵਾਂ ਉਹ ਪੰਚਾਇਤਾਂ ਲਈ ਹੈ, ਕਿਉਂਕਿ ਛੱਪੜ ਤੇ ਜਿਸ ਤਰ੍ਹਾਂ ਪਿੰਡਾਂ ਦੇ ਛੱਪੜਾਂ ਤੇ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ ਜਾਂ ਫਾਰਮਾਂ ਜਾਂ ਤਲਾਵਾਂ ਤੇ ਪੰਚਾਇਤਾਂ ਦੇ, ਤਿੰਨ ਹਜ਼ਾਰ ਪੰਚਾਇਤਾਂ ਲਈ ਰਾਖਵਾਂ ਜੋ ਸਰਪੰਚ ਦੇ ਨਾਮ ਤੇ ਜਾਣਗੇ, ਔਰ ਦੋ ਹਜ਼ਾਰ ਜਿਹੜੇ ਕਨੈਕਸ਼ਨ ਉਹ ਅਨੁਸੂਚਿਤ ਜਾਤੀਆਂ ਲਈ ਰਾਖਵੇਂ ਆ। ਅਗਰ ਅਨੁਸੂਚਿਤ ਜਾਤੀਆਂ ਤੇ ਪੰਚਾਇਤੀ ਜਿਹੜੇ ਪੰਜ ਹਜ਼ਾਰ ਕਨੈਕਸ਼ਨ ਦੋਨਾਂ ਲਈ ਰਾਖਵੇਂ ਆ, ਉਹ ਪੂਰੇ ਨਹੀਂ ਹੁੰਦੇ ਕਿਸੇ ਕਾਰਨ, ਤਾਂ ਉਹ ਜਿਹੜੀਆਂ ਤੁਹਾਡੀਆਂ ਜਨਰਲ ਕੈਟਾਗਰੀ ਨੂੰ ਦਿੱਤੇ ਜਾਣਗੇ। ਇਸ ਤੇ ਇੱਕ ਇਹ ਵੀ ਰਹੂਗਾ ਕਿ ਜਿਹੜਾ ਤੁਸੀਂ ਅਪਲਾਈ ਕਰਨਾ ਉਹ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ, W W W dot P M Kusum dot peda dot gov dot in, ਤਾਂ ਇਹਦੇ ਤੇ ਤੁਸੀਂ ਜਿਹੜਾ ਆਪਦਾ ਅਪਲਾਈ ਕਰ ਸਕਦੇ ਹੋ। ਸਾਰੇ ਫਾਰਮ ਵੀ ਤੁਹਾਨੂੰ ਮੈਸੇਜ ਦੇ ਵਿੱਚ ਅਸੀਂ ਜਿਹੜਾ ਫਾਰਮ ਹੈ ਇਹਦਾ ਪੱਚੀ ਪੇਜ ਦਾ, ਉਹ ਵੀ ਅਸੀਂ ਪੀ ਡੀ ਐਫ ਦੇ ਦਾਂਗੇ। ਉਸ ਤੋਂ ਬਾਅਦ ਜਿਹੜੇ ਪਹਿਲਾਂ ਆਓ ਤੇ ਪਹਿਲਾਂ ਪਾਓ ਤੇ ਹੀ ਰਹੂਗਾ ਇਹ। ਬਾਕੀ ਦੀਆਂ ਬਹੁਤ ਜ਼ਿਆਦਾ ਸ਼ਰਤਾਂ ਨੇ, ਜੋ ਵੀ ਅਪਲਾਈ ਕਰਨਗੇ ਜਾਂ ਟੌਪ ਸੀਨੀਅਰਟੀ ਬਣੂ, ਜਿਹਨੇ ਪਹਿਲਾਂ ਅਪਲਾਈ ਕੀਤਾ ਤਾਂ ਉਹਨਾਂ ਨੂੰ ਹੀ ਇਹ ਕਨੈਕਸ਼ਨ ਮਿਲਣਗੇ। ਜਿਹੜੀਆਂ ਦੋ ਮੋਟੀਆਂ-ਮੋਟੀਆਂ ਸ਼ਰਤਾਂ ਮੈਂ ਤੁਹਾਨੂੰ ਦੱਸ ਦੇਣਾ, ਬਾਕੀ ਇਹਦੇ 'ਚ ਕਾਫੀ ਸ਼ਰਤਾਂ ਨੇ ਜਿਹੜੀਆਂ ਤੁਹਾਨੂੰ ਪੜ੍ਹਨੀਆਂ ਪੈਣਗੀਆਂ। ਦੋ ਮੋਟੀਆਂ-ਮੋਟੀਆਂ ਸ਼ਰਤਾਂ ਇਹਦੇ 'ਚ ਇਹ ਹੈ ਵੀ ਉਸ ਪਰਿਵਾਰ ਦੇ ਕਿਸੇ ਮੈਂਬਰ ਨੇ ਉਸ ਜ਼ਮੀਨ, ਜਿੰਨੀ ਵੀ ਜ਼ਮੀਨ ਉਸ ਪਰਿਵਾਰ ਨੂੰ ਆਉਂਦੀ ਹੈ, ਉਸ ਦੇ ਕਿਸੇ ਵੀ ਮੈਂਬਰ ਨੇ ਪਹਿਲਾਂ ਕੋਈ ਵੀ ਜਿਹੜਾ ਪੇਡਾ ਵੱਲੋਂ ਜਾਂ ਸਰਕਾਰੀ ਅਦਾਰੇ ਵੱਲੋਂ ਤੁਹਾਡਾ ਸਬਸਿਡੀ ਵਾਲਾ ਸੋਲਰ ਪੰਪ ਨਾ ਲਿਆ ਹੋਵੇ, ਔਰ ਨਾ ਹੀ ਕੋਈ ਜਿਹੜਾ ਆਪਾਂ ਬਿਜਲੀ ਕਨੈਕਸ਼ਨ ਹੈ ਸਰਕਾਰ ਵੱਲੋਂ ਉਹ ਚੱਲਦਾ ਹੋਵੇ। ਤਾਂ ਉਹ ਮੇਨ ਦੋ ਇਹਨਾਂ ਦੇ ਇਹ ਧਿਆਨ ਰੱਖਣ ਯੋਗ ਆ, ਦੋ ਮੇਨ ਸ਼ਰਤਾਂ ਨੇ। ਇਹ ਸ਼ਰਤਾਂ ਤੋਂ ਇਲਾਵਾ ਕਾਫੀ ਹੋਰ ਵੀ ਸ਼ਰਤਾਂ ਨੇ ਜਿਹੜੀਆਂ ਤੁਸੀਂ ਇਹਦੇ ਫਾਰਮ ਦੇ ਵਿੱਚ ਪੜ੍ਹ ਸਕਦੇ ਹੋ। ਤਾਂ ਨੌ ਤਰੀਕ ਤੋਂ ਇਹ ਕੱਲ੍ਹ ਤੋਂ, ਜਾਣੀ ਕਿ ਨੌ ਤਰੀਕ ਤੋਂ, ਨੌ ਨੌ ਤੋਂ ਇਹ ਸਕੀਮ ਜਿਹੜੀ ਹੈ ਉਹ ਆਨਲਾਈਨ ਜਿਹੜੇ ਪੋਰਟਲ ਦੇ ਉੱਪਰ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ। ਨੌ ਨੌ ਦੋ ਹਜ਼ਾਰ ਚੌਵੀ ਤੋਂ ਇਹ ਜਿਹੜੇ ਤੁਹਾਡੇ ਕਨੈਕਸ਼ਨ ਹੈ ਇਹ ਖੁੱਲ੍ਹ ਰਹੇ ਆ। ਤਾਂ ਕਿਸਾਨਾਂ ਦੇ ਲਈ, ਖੇਤੀਬਾੜੀ ਦੇ ਲਈ ਜਿਹੜੇ ਮੈਂ ਬਲਾਕ ਦੱਸੇ ਆ, ਉਹਨਾਂ ਦੇ ਲਈ ਇਹ ਖੁਸ਼ਖਬਰੀ ਹੈ ਵੀ ਤੁਹਾਨੂੰ ਸੱਠ ਤੇ ਅੱਸੀ ਪਰਸੈਂਟ ਸਬਸਿਡੀ ਤੇ ਜਿਹੜੇ ਮੋਟਰ ਕਨੈਕਸ਼ਨ ਮਿਲ ਰਹੇ ਆ। ਇੱਥੇ ਮੈਂ ਇੱਕ ਥੋੜ੍ਹਾ ਜਿਹਾ ਤੁਹਾਨੂੰ ਹੋਰ ਦੱਸ ਦਿਆਂ ਵੀ ਕਿਹੜੇ ਮੋਟਰ ਕਨੈਕਸ਼ਨ ਕਿੰਨੇ ਪਾਵਰ ਦਾ ਕਿੰਨੇ ਲੱਖ ਲੀਟਰ ਔਸਤਨ ਦਿਨ ਦਾ ਪਾਣੀ ਕੱਢੂਗਾ। ਜੇ ਤੁਹਾਡੀ ਜਿਹੜਾ ਤੇਤੀ ਫੁੱਟ ਤੇ ਤੁਹਾਡਾ ਮਤਲਬ ਪਾਣੀ ਦਾ ਪੱਧਰ ਆ, ਤਾਂ ਜਿਹੜਾ ਤੁਹਾਡੇ ਤਿੰਨ ਹਾਰਸ ਪਾਵਰ ਦਾ ਉਹ ਦੋ ਪੁਆਇੰਟ ਤੀਹ ਲੱਖ ਲੀਟਰ ਯਾਨੀ ਕਿ ਪਾਣੀ ਦੇ ਕੱਢੂਗਾ, ਦੋ ਲੱਖ ਤੀਹ ਹਜ਼ਾਰ। ਇਸੇ ਤਰ੍ਹਾਂ ਪੰਜ ਦਾ ਤਿੰਨ ਲੱਖ ਸੱਤਰ ਹਜ਼ਾਰ, ਸਾਢੇ ਸੱਤ ਦਾ ਪੰਜ ਲੱਖ ਚਾਲੀ ਹਜ਼ਾਰ ਔਰ ਦਸ ਦਾ ਜਿਹੜਾ ਹੈਗਾ ਸੱਤ ਲੱਖ ਤੀਹ ਹਜ਼ਾਰ। ਤਾਂ ਇਹ ਵੀ ਪੂਰਾ ਡਿਟੇਲ ਹੈ ਜਿਹੜੀ ਤੁਹਾਨੂੰ ਫਾਰਮ ਦੇ ਵਿੱਚ ਇਹ ਵੀ ਦੇਖਣ ਨੂੰ ਮਿਲ ਜੂਗੀ, ਤਾਂ ਕਿ ਤੁਸੀਂ ਇਹ ਦੇਖ ਸਕੋ ਵੀ ਕਿੰਨੀ ਡੂੰਘਾਈ ਤੇ ਆਪਣਾ ਪਾਣੀ ਹੈ ਔਰ ਕਿੰਨੀ ਡੂੰਘਾਈ ਵਾਲਾ ਆਪਾਂ ਜਿਹੜਾ ਆਪਾਂ ਜਾਂ ਕਿੰਨੇ ਵਾਲਾ ਆਪਾਂ ਕਨੈਕਸ਼ਨ ਹੈ ਜਿਹੜਾ ਉਹ ਅਪਲਾਈ ਕਰੀਏ। ਤਾਂ ਤੁਹਾਡੇ ਜਿਹੜੇ ਹਿੱਸੇ ਦੀ ਰਕਮ ਹੈ ਉਹ ਤੁਹਾਨੂੰ ਆਨਲਾਈਨ ਹੀ ਜਦੋਂ ਤੁਸੀਂ ਅਪਲਾਈ ਕਰੋਗੇ ਆਨਲਾਈਨ ਤੁਹਾਨੂੰ ਡੈਬਿਟ ਕਾਰਡ, ਕ੍ਰੈਡਿਟ ਕਾਰਡ ਜਾਂ ਨੈੱਟ ਬੈਂਕਿੰਗ ਰਾਹੀਂ ਉਹ ਤੁਹਾਨੂੰ ਉੱਥੇ ਦੇਣੀ ਪੈਣੀ ਆ। ਅਗਰ ਕਿਸੇ ਕਾਰਨਵਸ਼ ਕਿਸੇ ਦਾ ਕਨੈਕਸ਼ਨ ਨਹੀਂ ਆਉਂਦਾ ਤਾਂ ਦਸ ਪਰਸੈਂਟ ਜਿਹੜਾ ਕੱਟ ਕੇ ਉਹ ਤੁਹਾਨੂੰ ਵਾਪਸ ਕਰ ਦਿੱਤਾ ਜਾਵੇਗਾ।